ਗਰਮੀ ਦਾ ਨਾ।
ਘੁੱਟ ਬੜਾ ਭਲਵਾਨ ਜੀ।
ਕਿੱਦਾਂ?
ਘੁੱਟ ਬਹੁਤ ਲੱਗਾ।
ਆਹੋ, ਘੁੱਟ ਤੇ ਫਿਰ ਤੈਨੂੰ ਪਤਾ ਈ, ਇੱਥੋਂ ਬੋਹੜ ਦੀ ਵੀਡੀਓ ਬਣਾ ਰਹੇ ਆ, ਹੈਨਾ? ਕਿੰਨੀ ਵੇਲਾ ਜਿਹਨੇ ਲਾਇਆ ਹੋਊਗਾ ਉਹ, ਉਹ ਤੇ ਦੁਨੀਆ ਤੇ ਨਹੀਂ ਹੋਣਾ ਹੁਣ।
ਬਿਲਕੁਲ।
ਕਿੰਨੀ ਉਮਰ ਤੇਰੇ ਹਿਸਾਬ ਨਾਲ ਇਹਦੀ? 100 ਸਾਲ ਤੋਂ ਪਲੱਸ ਹੋਊ।
ਹੋ ਸਕਦੀ ਭਲਵਾਨ ਜੀ, ਚੌੜਾ ਬੜਾ। ਚੌੜਾ ਬਹੁਤ ਜ਼ਿਆਦਾ।
ਮੈਂ ਵੀ ਕਹਿਣਾ ਵੀ ਇਹੋ ਜਿਹਾ ਕੰਮ ਕਰਕੇ ਜਾਣਾ ਵੀ ਜਿਹੜਾ ਯਾਦ ਰੱਖੇ ਕੋਈ, ਹਾਂ, ਕਿ ਭਲਵਾਨ ਚੀਜ਼ ਲਾ ਕੇ ਗਿਆ।
ਭਲਵਾਨ ਜੀ, ਵੈਸੇ ਤੁਸੀਂ ਹੁਣ ਮੰਨ ਲਓ ਵੀ 5 ਕੁ ਸਾਲ ਕਬੱਡੀ, ਤੁਸੀਂ ਕਹਿੰਦੇ 10 ਸਾਲ ਹੋਰ ਖੇਡਣੀ ਆ, ਉਸ ਤੋਂ ਬਾਅਦ ਤੁਸੀਂ ਕੀ ਕਰੋਗੇ ਫਿਰ?
ਕਬੱਡੀ ਨਾ, ਚਲੋ ਮੰਨ ਕੇ ਚੱਲੋ ਕਿ ਇਹ ਜੋ ਵੀ ਕੁਝ ਕਰਨ ਦਿਆ ਨਾ ਵਾਹਿਗੁਰੂ, ਹਾਂਜੀ। ਬੰਦਾ ਨਹੀਂ ਕੁਝ ਵੀ ਕਰਦਾ। ਕਿ ਕਈ ਵਾਰ ਆਪਾਂ ਸੋਚਦੇ ਆਂ ਕਿ ਮੈਂ ਕਬੱਡੀ ਖੇਡਣ ਦਿਆਂ ਜਾਂ ਮੈਂ ਕਰਨ ਦਿਆਂ, ਹਨਾ, ਕੁਛ।
ਹਾਂਜੀ।
ਬੰਦਾ ਨਹੀਂ ਕੁਝ ਵੀ ਕਰਦਾ। ਅਜੇ ਵਾਹਿਗੁਰੂ ਨੇ ਖਿਡਾਉਣੀ ਆ ਕਬੱਡੀ, ਕਿੰਨਾ ਚਿਰ ਖਿਡਾਉਂਦਾ।
ਹਾਂਜੀ।
ਬਾਕੀ ਮਿਹਰ ਰੱਖੇ ਵਾਹਿਗੁਰੂ। ਤੇ ਸੋਚਿਆ ਤੇ ਹੈਗਾ ਕਿ ਆਪਾਂ ਬਾਅਦ ਚ ਬੱਚਿਆਂ ਨੂੰ ਅਕੈਡਮੀ ਬਣਾਉਣੀ ਆ ਨਾ।
ਹਾਂਜੀ।
ਵੀ ਸਿੱਖਿਆ ਦੇਵਾਂਗੇ ਬੱਚਿਆਂ ਨੂੰ ਨਾ, ਵੀ ਚਲੋ ਮਹਾਰਾਜ ਕੋਈ ਚੰਗੇ ਬੰਨੇ ਲੱਗ ਜੂ ਨਾ।
ਬਿਲਕੁਲ ਭਲਵਾਨ ਜੀ।
ਪਰ ਜਿਹੜਾ ਸਮਾਂ ਆਈ ਜਾਂਦਾ ਵਾ, ਜਿੰਨੇ ਲੋਕੀ ਬਾਹਰ ਤੁਰੇ ਜਾਂਦੇ ਆ ਨਾ, ਆਉਣ ਵਾਲਾ ਸਮਾਂ ਕਿੱਦਾਂ ਦਾ ਆਉਣਾ, ਕਿੱਦਾਂ ਦਾ ਨਹੀਂ, ਕੁਛ ਨਹੀਂ ਕਹਿ ਸਕਦੇ ਆਪਾਂ।
ਬੱਚਿਆਂ ਨੂੰ ਭਲਵਾਨ ਜੀ ਕੋਈ ਚਾਹਤ ਨਹੀਂ ਹੈਗੀ ਵੀ ਆਪਾਂ ਇੱਥੇ ਰਹਿ ਕੇ ਜਾਂ ਕੁਛ ਕਰੀਏ?
ਆਹੋ ਯਾਰ, ਇੱਥੇ ਸਿਸਟਮ, ਹੁਣ IPS ਅਫਸਰ ਲੱਗਣ ਹਾਂ ਯਾਰ, ਇੱਥੇ ਰਹਿ ਕੇ ਪੜ੍ਹਾਈ ਕਰਨ ਬੱਚੇ, ਹੈ ਨਾ। IPS ਕੋਈ ਕੋਰਸ ਹੀ ਨਹੀਂ ਕਰਦਾ, ਜਾਂਦਾ ਹੀ ਨਹੀਂ ਉਹ ਬੰਨੇ ਨੂੰ, ਹੈ ਨਾ। ਵੀ ਸਾਰਿਆਂ ਦੀ ਭੱਜ ਦੌੜ ਹੀ ਬਾਹਰ ਤੱਕ ਦੀ ਹੈ ਵੀ ਬਾਹਰ ਜਾਣਾ, ਬਾਹਰ ਜਾਣਾ।
ਹਾਂਜੀ।
ਤੇ ਜਿਹੜਾ ਬੱਚਾ ਬਾਹਰ ਚੱਲ ਗਿਆ ਯਾਰ, ਉਹਦੀਆਂ ਤੇ ਜੜ੍ਹਾਂ ਰਾਜੇ ਪੁੱਟੀਆਂ ਗਈਆਂ ਪੰਜਾਬ ਨਾਲ।
ਬਿਲਕੁਲ ਭਲਵਾਨ ਜੀ।
ਹੁਣ ਉਹਦੇ ਬੱਚੇ ਦੇ ਵੱਸ ਦੀ ਗੱਲ ਵੀ ਨਹੀਂ ਆ। ਜਿਹੜਾ ਬੱਚਾ 20 ਸਾਲਾਂ ਦਾ ਬਾਹਰ ਚੱਲ ਗਿਆ, ਇੱਧਰ ਉਹਦੇ ਯਾਰ ਦੋਸਤ ਹੈਗੇ ਆ, ਕਈਆਂ ਦੇ ਯਾਰ ਦੋਸਤ ਵੀ ਬਾਹਰ ਗਏ ਆ, ਹਨਾ? ਤੇ ਉੱਥੇ ਜਾ ਕੇ ਮੰਨ ਕੇ ਚੱਲ ਉਹਨਾਂ ਦੀ ਯਾਰੀ ਦੋਸਤੀ ਪੈ ਜਾਣੀ ਆ। ਉਹ ਇੰਨਾ ਜ਼ਿਆਦਾ ਭੱਜ ਨੱਠ 'ਚ ਪੈ ਜਾਣਾ ਉਹਨਾਂ ਨੇ ਵੀ ਪਹਿਲੋਂ ਸੈੱਟ ਹੋਣ ਲੱਗਿਆਂ ਟਾਈਮ ਲੱਗਣਾ, ਕੋਈ 4-5 ਸਾਲ, 6-7 ਸਾਲ, 10 ਸਾਲ ਲੱਗ ਜਾਣੇ ਸੈੱਟ ਹੋਣ ਤੇ।
ਹਾਂਜੀ।
ਸੈੱਟ ਹੋ ਜਾਣਗੇ, ਵਿਆਹ ਹੋ ਜਾਣਾ, ਵਿਆਹ ਹੋ ਗਿਆ, ਘਰ ਲੈ ਲੈਣਾ, ਘਰ ਦੀਆਂ ਕਿਸ਼ਤਾਂ, ਦੂਜਾ ਤੀਜਾ, ਤੇ ਮੁੜ ਕੇ ਬੱਚੇ ਹੋ ਪੈਣੇ, ਬੱਚੇ ਹੋ ਪਏ ਤੇ ਮੁੜ ਕੇ ਸਾਰਾ ਸਿਸਟਮ ਹੀ ਉੱਧਰ ਦਾ ਚੱਲ ਪੈਣਾ। ਫਿਰ ਉਹਨਾਂ ਨੇ ਭਲਾ ਕਿੱਦਾਂ, ਫਿਰ ਅੱਧ ਖੜ ਜੇ ਹੋ ਗਏ ਨਾ ਜਦੋਂ 50-60 ਸਾਲਾਂ, 50 ਕੁ ਸਾਲਾਂ ਦੇ, ਫਿਰ ਉਹਨਾਂ ਨੇ ਵੇਖਣਾ ਵੀ ਕੀ ਪਾਇਆ, ਕੀ ਖੋਇਆ।
ਹਾਂਜੀ। ਹਾਂਜੀ।
ਫਿਰ ਮਹਿਸੂਸ ਹੋਣਾ ਕਿ ਯਾਰ ਕੀ ਪਾਇਆ ਇੱਥੇ ਯਾਰ। ਫਿਰ ਵੀ ਨਾ, ਫਿਰ ਮੈਂ ਕਹਿਣਾ ਵੀ ਫਿਰ ਵੀ ਸਾਲਾ ਉਹਨਾਂ ਦਾ ਕਸੂਰ ਨਹੀਂ ਬੱਚਿਆਂ ਦਾ।
ਹਾਂਜੀ।
ਇੱਥੇ ਪ੍ਰਸ਼ਾਸਨ ਦਾ ਕਸੂਰ ਆ ਆਪਣੇ।
ਹਾਂ ਸਰ।
ਹਨਾ, ਹੁਣ ਤੂੰ ਦੱਸ ਵੀ ਆਪਾਂ ਮੰਨ ਲਈਏ ਯਾਰ, ਐਜੂਕੇਸ਼ਨ ਬੱਚਾ ਕਰ ਲੈਂਦਾ, ਪੜ੍ਹ ਲੈਂਦਾ, ਪੜ੍ਹ ਕੇ ਬੱਚਾ ਹੁਣ ਮੰਨ ਕੇ ਚੱਲ ਬੱਚਾ ਕੋਈ ਵੀ ਆ, ਹੁਣ ਇੱਥੇ ਆਪਦੀ ਕੋਈ ਉਹ ਸ਼ੌਂਕ ਹੀ ਨਹੀਂ ਪੂਰੇ ਕਰ ਸਕਦਾ, ਨਾ ਲੀੜਾ ਕੱਪੜਾ ਵਧੀਆ ਪਾ ਸਕਦਾ, ਨਾ ਸ਼ੌਂਕ ਪੂਰੇ ਕਰ ਸਕਦਾ। ਹੁਣ ਮੰਨ ਕੇ ਚੱਲ ਜੇ ਕਿਸੇ ਤੋਂ ਹੱਦ ਆਪਣੇ ਆਪਣੇ ਤਰਨ ਤਾਰਨ ਏਰੀਏ 'ਚ ਕਈ ਜੇ ਆਪਾਂ ਢੇਰੀਆਂ ਵੇਖੀਏ ਤੇ ਢੇਰੀਆਂ 5 ਕਿੱਲਿਆਂ ਵਾਲੀਆਂ, ਪੰਜਾਂ ਵਾਲੀਆਂ, ਤਿੰਨਾਂ ਵਾਲੀਆਂ, 10 ਵਾਲੀਆਂ ਟਾਵੀਆਂ, ਜਿਨ੍ਹਾਂ ਨੂੰ 10-10 ਕਿੱਲੇ ਪੈਲੀ ਆਉਂਦੀ ਆ।
ਹਾਂਜੀ।
ਤੇ ਜਿਹੜੀ 10 ਤੋਂ ਉੱਤੇ ਵਾਲੀ ਆ, 20-20, 25-25, 30-30 ਕਿੱਲੇ ਵਾਲੇ, ਉਹ ਤੇ ਬੜੇ ਘੱਟ ਆ, ਹਨਾ?
ਹਾਂਜੀ।
ਤੇ ਮੰਨ ਕੇ ਚੱਲ ਵੀ ਖਰਚਾ ਵੀ ਨਹੀਂ ਪੂਰਾ ਹੁੰਦਾ।
ਬਿਲਕੁਲ ਭਲਵਾਨ ਜੀ।
ਇੱਕ ਗੱਲ ਖਰਚੇ ਦੀ ਲਾਈਏ ਤੇ ਜੇ ਬਾਹਰ ਨਾ ਜਾਈਏ ਤੇ ਸਾਲਾ ਸਿਸਟਮ ਵੀ ਨਹੀਂ ਰੋਕ ਆਉਂਦਾ, ਬੜੇ ਕਸੂਤੇ ਫਸ ਗਏ ਯਾਰ।
ਬਿਲਕੁਲ ਭਲਵਾਨ ਜੀ।
ਜੇ ਆਪਾਂ ਸੋਚੀਏ, ਜੇ ਆਪਾਂ ਆਪਦੇ ਬਾਬਿਆਂ ਦਾਦਿਆਂ ਦੀ ਕਹੀਏ ਨਾ ਰੀਸ ਕਰ ਲਾਂਗੇ, ਉਹ ਨਹੀਂ ਹੋਣੀ।
ਹਾਂਜੀ।
ਉਹਨਾਂ ਦੇ ਕਿਤੇ ਇੱਕ ਮੇਰੇ ਹਿਸਾਬ ਨਾਲ ਕੁੜਤੇ ਪਜਾਮੇ 'ਚ ਕਈ ਕਈ ਲੀੜੇ ਵਿਆਹ ਭੁਗਤਾ ਜਾਂਦੇ ਸੀ ਤੇ ਆਪਾਂ ਥੋੜ੍ਹੀ ਉਹਨਾਂ ਕੰਮਾਂ 'ਚ ਹੁਣ ਲੰਘ ਜਾਂਗੇ ਤੇ ਨਹੀਂ?
ਬਿਲਕੁਲ ਭਲਵਾਨ ਜੀ।
ਇਹ ਹੁਣ ਸਮਾਂ ਵਾ, ਹਰ ਕੋਈ ਕਹਿੰਦਾ ਕਿ ਮੈਨੂੰ ਮੇਰੇ ਥੱਲੇ ਗੱਡੀ ਹੋਵੇ, ਲੀੜੇ ਕੱਪੜੇ ਵਧੀਆ ਹੋਣ, ਸਾਰਾ ਕੁਝ ਵਧੀਆ ਹੋਵੇ। ਤੇ ਇਸ ਭੱਜ ਦੌੜ ਦੇ ਵਿੱਚ ਵੀ ਆਪਾਂ ਲੱਗ ਗਏ ਆ ਥੋੜ੍ਹਾ ਜਿਹਾ ਕਿ ਬਾਹਰ ਜਾਣ ਲੱਗ ਪਏ ਆ। ਤੇ ਜੇ ਆਪਾਂ ਕਹੀਏ ਵੀ ਇੱਥੇ ਰਹਿ ਕੇ ਆਪਾਂ ਸਾਰਾ ਕੁਝ ਕਰ ਲਾਂਗੇ, ਇੱਥੇ ਤੇ ਨਹੀਂ ਔਖਾ।
ਹਾਂਜੀ।
ਪੈਲੀਆਂ ਪੂਲੀਆਂ ਤੋਂ ਤੇ ਆਪਣੇ ਮਹਾਂ ਛਮਾਹੀ ਤੋਂ ਤੇ ਆਪਣਾ ਉੱਤਾ ਥੱਲੇ ਥੱਲੇ ਹੀ ਜਾਂਦਾ, ਇੱਧਰ ਦਾ ਉੱਧਰ ਹੀ ਹੋ ਜਾਂਦਾ ਕੰਮ।
ਹਾਂਜੀ।
ਬਾਕੀ ਆਪਾਂ ਇੱਥੇ ਥੋੜ੍ਹਾ ਜਿਹਾ ਇਹ ਚੀਜ਼ ਸੋਚਦੇ ਆਂ, ਕੰਮ ਨੂੰ ਆਪਾਂ ਛੋਟਾ ਵੱਡਾ ਕਰਦੇ ਆਂ।
ਹਾਂਜੀ।
ਹਾਂ, ਚੱਕਰ ਆਹ ਵਾ। ਹੁਣ ਫਸ ਉਦਾਂ ਜੇ ਆਪਾਂ ਕੁੱਲ ਮਿਲਾ ਕੇ ਵੇਖੀਏ ਨਾ, ਪ੍ਰਸ਼ਾਸਨ ਨਹੀਂ ਸਹੀ, ਤੇ ਇੱਕ ਆਪਣੀ ਭੱਜ ਦੌੜ ਰਹਿ ਗਈ ਆ ਬਾਹਰ ਤੱਕ।
ਹਾਂਜੀ। ਹਾਂਜੀ।
ਬਾਹਰ ਤੱਕ ਭੱਜ ਦੌੜ ਇਹ ਆ ਕਿ ਬਾਹਰ, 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 ਤੇ ਮੰਨ ਕੇ ਚੱਲੋ ਕਿ ਜੇ ਬਾਹਰ ਚੱਲ ਗਏ ਤੇ ਮੁੜ ਕੇ ਆਪਣੀ ਨਸਲ ਖਤਮ ਆ।
ਹਾਂਜੀ। ਵੈਸੇ ਭਲਵਾਨ ਜੀ, ਤੁਹਾਡਾ ਜਿਹੜਾ ਅਕੈਡਮੀ ਦਾ ਤੁਹਾਡਾ ਸੁਪਨਾ ਵਾ, ਤੁਹਾਨੂੰ ਲੱਗਦਾ ਕਿੰਨਾ ਚਿਰ ਲੱਗ ਜੂ ਉਹਨੂੰ ਪੂਰਾ ਹੋਣ ਤੇ?
ਬਾਬਾ ਸੁੱਖ ਰੱਖੇ, ਆਪਾਂ 5 ਕੁ ਸਾਲਾਂ ਤੱਕ ਕਰ ਦਾਂਗੇ, ਨੇਪਰੇ ਚੜ੍ਹਾ ਦਾਂਗੇ। 34 ਦਾ ਹੋ ਗਿਆ ਮੈਂ।
ਹਾਂਜੀ।
ਜਦੋਂ 40 ਦਾ ਹੋ ਗਿਆ ਨਾ, 41 ਨਹੀਂ ਚੜ੍ਹਨ ਦੇਣਾ ਬਸ।
ਹਾਂਜੀ।
ਠੀਕ ਆ?
ਹਾਂਜੀ।
ਕਰਨਾ ਕਿਹਨੇ ਆ? ਜਿਹੜੀ ਮੇਰੀ ਸੰਗਤ ਵੇਂਹਦੀ ਆ।
ਹਾਂਜੀ।
ਇਹਨਾਂ ਦੀ ਡਿਊਟੀ ਲਾਉਣੀ ਸਾਰਿਆਂ ਦੀ ਫਿਰ।
ਬਿਲਕੁਲ ਭਲਵਾਨ ਜੀ।
ਕਿ ਜਵਾਨੋ ਹੋ ਜਾਓ ਸਿੱਧੇ। ਤੇ ਇੱਕ ਹਿਸਾਬ ਦਾ ਜਿਸ ਤਰ੍ਹਾਂ ਆਪਾਂ ਨਹੀਂ ਕਹਿੰਦੇ ਹੁੰਦੇ ਗੁਰੂ ਘਰ ਦਾ ਬਣਨ ਲੱਗਾ, ਉਹੀ ਸਿਸਟਮ ਬਣਨਾ।
ਆਹੋ, ਉਹੀ ਸੇਵਾ ਹੀ ਆ।
ਹਾਂ, ਸੇਵਾ ਹੀ ਆ ਬਸ। ਸੇਵਾ ਵਾ ਤੇ ਪਾਓ ਸੇਵਾ। ਤੇ ਫਿਰ ਮੇਰੀ ਜੋ ਥਿਊਰੀ ਆ ਨਾ, ਤੇ ਫਿਰ ਆਪਾਂ ਸੱਚੀ ਨੀਤ ਨਾਲ ਹੀ ਕੰਮ ਕਰਨਾ।
ਹਾਂਜੀ। ਬਿਲਕੁਲ।
ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ।
ਹਾਂਜੀ।
ਤੇ ਬਾਕੀ ਚਲੋ ਕਰਨਾ ਪਰਮੇਸ਼ਰ ਨੇ ਆ, ਬੰਦਾ ਹੀਲਾ ਵਸੀਲਾ ਕਰੂਗਾ ਤੇ ਫੇਰ ਹੀ ਸਾਰਾ ਕੁਝ ਹੋਣਾ।
ਹਾਂਜੀ।
ਜੇ ਆਪਣੇ ਮਨ 'ਚ ਇਹ ਚੀਜ਼ ਹੈਗੀ ਹੈ ਨਾ, ਹੀਲਾ ਵਸੀਲਾ ਆਪਾਂ ਕਰਨਾ, ਤੇ ਕਰਨਾ ਵਾਹਿਗੁਰੂ ਨੇ ਆ। ਬੰਦਾ ਨਹੀਂ ਕਹੂ ਕਿ ਬੰਦਾ, ਬੰਦਾ, ਮੈਂ, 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 ਉਹ ਸਾਲੀ ਤੇ ਬੱਕਰੇ ਵਾਲੀ ਮੈਂ, ਮੈਂ ਆਪਾਂ ਨੂੰ ਲੈ ਬਹਿੰਦੀ ਆ। ਆਪਾਂ ਇੱਥੇ ਜੇ ਫੇਰ ਕਵਾਂਗੇ ਨਾ ਕਿ ਵਾਹਿਗੁਰੂ ਨੇ ਕਰਨਾ, ਉਹਨੇ ਉਦਮ ਬਖਸ਼ਣਾ ਤੇ ਉਹਨੇ ਕਰਨਾ ਸਾਰਾ ਕੁਝ, ਫੇਰ ਬਚਾਂਗੇ।
ਹਾਂਜੀ।
ਤੇ ਜੇ ਇੱਥੇ ਕਵਾਂ ਮੈਂ, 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 ਉਹ ਮੈਂ ਕੌਣ ਹੁੰਨਾ? ਇੱਥੇ ਬਾਪੂ ਦਇਆ ਹੋਣੇ ਹਾਜ਼ਰ ਨਾਜ਼ਰ ਹੋਣਾ ਤੇ ਆਪਾਂ ਨਾਂ ਵੀ ਬਾਪੂ ਦਇਆ ਹੋਂ ਦੇ ਨਾਂ ਤੇ ਰੱਖਣੀ ਆ ਅਕੈਡਮੀ ਦਾ ਨਾਂ, ਤੇ ਬਾਬੇ ਬਿਧੀ ਚੰਦ ਦੇ, ਬਾਪੂ ਦਇਆ ਹੋਂ ਦੇ ਨਾਂ ਤੇ, ਤੇ ਫੇਰ ਹੀ ਆਪਾਂ ਸਾਰਾ ਕੰਮ ਚਲਾਉਣਾ।
ਹਾਂਜੀ।
ਤੇ ਆਸ ਆ ਆਪਾਂ ਨੂੰ ਬੜੀ ਕਿ ਜਿਹੜੇ ਹਿਸਾਬ ਨਾਲ ਆਪਾਂ ਸੋਚਿਆ ਨਾ,
ਉਪਰਾਲਾ ਬਹੁਤ ਵੱਡਾ ਹੋਊਗਾ ਭਲਵਾਨ ਜੀ।
ਹੈਂ?
ਬਹੁਤ ਵੱਡਾ ਉਪਰਾਲਾ ਹੋਊਗਾ ਜੀ।
ਬਹੁਤ ਜ਼ਿਆਦਾ ਵਧੀਆ। ਹਾਂ। ਤੇ ਬੱਚੇ ਵੀ ਕਬੱਡੀ ਨੂੰ ਫਿਰ ਮੈਂ ਇਹੋ ਜਿਹੇ ਦਊਂਗਾ ਜਿਹੜੇ ਆਗਿਆਕਾਰੀ ਹੋਣਗੇ।
ਹਾਂਜੀ।
ਹਾਂ, ਮੇਨ ਚੀਜ਼ ਆ ਆਗਿਆਕਾਰੀ। ਇਹੋ ਜਿਹੀ ਭਲਾ ਕੀ ਚੱਕਰ ਹੁੰਦਾ, ਕੋਚ ਉਹ ਹੁੰਦਾ ਵੀ ਜਿਹੜਾ ਬੱਚਾ, ਹੁਣ ਭਲਵਾਨੀ ਕੀ ਆ, ਭਲਵਾਨੀ ਅਸੂਲ ਸਿਖਾਉਂਦੀ ਆ ਬੰਦੇ ਨੂੰ। ਜਿਹੜੀ ਭਲਵਾਨੀ ਦੇ ਵਿੱਚ ਜਿਹੜੇ ਉਸਤਾਦ ਹੁੰਦੇ ਨਾ, ਪੁਰਾਣੇ ਜਿਹੜੇ ਉਸਤਾਦ ਬੈਠੇ, ਉਹਨਾਂ ਨੇ ਉਹਨਾਂ ਨੂੰ ਗੁਣ ਦੱਸਣੇ ਆ ਵੀ ਤੇਰੇ ਤੋਂ ਜਿਹੜਾ ਸੀਨੀਅਰ ਆ, ਇੱਕ ਡੰਡਾ ਵੀ ਤੇਰੇ ਤੋਂ ਸੀਨੀਅਰ ਆ, ਤੂੰ ਉਹਦੀ ਇੱਜ਼ਤ ਕਿੱਦਾਂ ਕਰਨੀ, ਤੇਰੇ ਤੋਂ ਉੱਤੇ ਸੀਨੀਅਰ ਆ, ਉਹਦੀ ਇੱਜ਼ਤ ਕਿੱਦਾਂ ਕਰਨੀ।
ਹਾਂਜੀ।
ਉਹ ਇੱਜ਼ਤ ਜਿਹੜੀ ਅਸਲ 'ਚ ਪਲੇਅਰ ਬਣੇ ਚਾਹੇ ਨਾ ਬਣੇ, ਇਨਸਾਨ ਚੰਗਾ ਬਣਨਾ ਚਾਹੀਦਾ।
ਬਿਲਕੁਲ ਭਲਵਾਨ ਜੀ।
ਇੱਕ ਤੇ ਇੱਕ ਗੱਲ ਹੁੰਦੀ ਨਾ, ਪਲੇਅਰ ਬਣ ਗਏ ਆਪਾਂ, ਨਹੀਂ ਬਣ ਗਏ, ਉਹ ਫਲ ਆ, ਆਪਾਂ ਬੂਟਾ ਲਾ ਤਾ, ਉਹ ਫਲ ਲਾਉਣਾ ਪਰਮਾਤਮਾ ਨੇ ਲਾਉਣਾ। ਏਦਾਂ ਹੀ ਇਨਸਾਨ ਆ ਨਾ ਕੋਈ, ਜੇ ਉਹ ਭਲਵਾਨ ਨਹੀਂ ਬਣਿਆ, ਇਨਸਾਨ ਚੰਗਾ ਬਣ ਜੂ।
ਹਾਂਜੀ।
ਤੇ ਭਲਵਾਨ ਦੇ ਨਾਲ ਨਾਲ ਕੋਈ ਇਨਸਾਨ ਚੰਗਾ ਬਣ ਜਾਂਦਾ ਨਾ, ਉਹ ਸਭ ਤੋਂ ਵੱਡੀ ਗੱਲ ਹੁੰਦੀ ਹੈ। ਇਸ ਕਰਕੇ ਜਿਹੜੀਆਂ ਗੱਲਾਂ ਸੀਨੀਅਰ ਦੀਆਂ ਜੇ ਤੇ ਕੰਨਾਂ 'ਚ ਪਾਉਣਗੇ ਜੂਨੀਅਰ, ਤੇ ਫਿਰ ਉਹ ਵੀ ਗਾਂਹ ਕਿਸੇ ਨੂੰ ਸਮਝਾਉਣ ਜੋਗੇ ਹੋ ਜਾਣਗੇ।
ਹਾਂਜੀ।
ਕਿ ਸਾਨੂੰ ਕਿਸੇ ਨੇ ਸਮਝਾਇਆ ਸੀ, ਅੱਜ ਪੁੱਤ ਅਸੀਂ ਤੁਹਾਨੂੰ ਸਮਝਾਉਣੇ ਆ।
ਬਿਲਕੁਲ।
ਠੀਕ ਆ। ਤੇ ਜੇ ਉਹਨਾਂ ਹੀ ਉਸਤਾਦ ਦੀ ਗੱਲ ਨਾ ਮੰਨੀ, ਨਾ ਸੁਣੀ, ਤੇ ਫਿਰ ਗਾਂਹ ਨੂੰ ਉਹਨਾਂ ਨੇ ਕੀ ਸਮਝਾਉਣਾ, ਹਨਾ?
ਹਾਂਜੀ।
ਇਸ ਕਰਕੇ ਬਾਬਾ ਸੁੱਖ ਰੱਖੇ, ਵਾਹਿਗੁਰੂ ਮਾਲਕ, ਗੁਰੂ ਹਰਗੋਬਿੰਦ ਸਾਹਿਬ, ਕੰਮ ਕਰਾਂਗੇ, ਪੂਰਾ ਦਲੀਲ ਨਾਲ ਕਰਾਂਗੇ ਤੇ ਮਹਾਰਾਜ ਕਰਾਊਗਾ ਸਾਰਾ ਕੁਛ ਤੇ ਪੂਰਾ ਵਧੀਆ ਕਰਾਂਗੇ। ਤੇ ਨਾਲੇ ਇਹੋ ਜਿਹੀਆਂ ਗੱਲਾਂ ਸਮਝਾਵਾਂਗੇ ਬੱਚਿਆਂ ਨੂੰ ਵੀ ਹੁਣ ਜੇ ਆਪਾਂ ਲੰਮੀ ਕੌਡੀ ਖੇਡਣ ਡਏ ਆਂ, ਹਨਾ?
ਹਾਂਜੀ।
ਫਿਰ ਹੁਣ ਇਹ ਨਾ ਇੱਕ ਹਿਸਾਬ ਦੇ ਨਾ ਇਤਿਹਾਸ ਦੱਸੇ ਜਾਂਦੇ ਪੁਰਾਣਿਆਂ ਪਲੇਅਰਾਂ ਦੇ। ਹਾਂਜੀ। ਵੀ ਫਲਾਨਾ ਇੰਨਾ ਟਾਈਮ ਖੇਡਿਆ ਸੀ ਕਬੱਡੀ, ਉਹਨੂੰ ਫੋਲੋ ਕਰੋ, ਫਲਾਨਾ ਇੰਨਾ ਟਾਈਮ ਕਬੱਡੀ ਖੇਡਿਆ, ਉਹਨੂੰ ਫੋਲੋ ਕਰੋ। ਇਹ ਨਹੀਂ ਹੈ ਕਿ ਤੁਸੀਂ ਉਹਨੂੰ ਫੋਲੋ ਕਰਨਾ ਜਿਹੜਾ 2-3 ਸਾਲ ਕਬੱਡੀ ਖੇਡਿਆ ਸੀ ਤੇ ਤਗੜੀ ਕਬੱਡੀ ਖੇਡਿਆ ਤੇ ਲੋਕੀ ਉਹਨੂੰ ਫੋਲੋ ਕਰੀ ਫਿਰਨ। ਨਾ। ਜੇ ਨਾ ਭਲਾ ਕੀ ਚੱਕਰ ਹੁੰਦਾ, ਮੌਸਮ ਇੱਕ ਨਹੀਂ ਰਹਿੰਦਾ, ਰਹਿੰਦਾ ਮੌਸਮ ਇੱਕ?
ਨਹੀਂ।
ਮੌਸਮ ਬਦਲਦਾ ਰਹਿੰਦਾ ਨਾ।
ਬਦਲਦੀਆਂ ਰੁੱਤਾਂ।
ਪਲੇਅਰ ਵੀ ਬਦਲਦਾ ਰਹਿੰਦਾ ਮੌਸਮਾਂ ਨੂੰ। ਅੱਜ ਇੱਕ ਡੰਡਾ ਤਾਂਹ ਚਲਾ ਗਿਆ, ਇੱਕ ਡੰਡਾ ਠਾਂਹ ਆ ਗਿਆ, ਇੱਕ ਡੰਡਾ ਤਾਂਹ ਚਲਾ ਗਿਆ, ਇੱਕ ਥੱਲੇ ਠਾਂਹ ਆ ਗਿਆ।
ਇੱਕ ਲੈਵਲ ਤੇ ਰਹਿਣਾ ਹਰ ਵਾਸਤੇ ਔਖਾ, ਇੱਕ ਲੈਵਲ ਤੇ। ਹੁਣ ਮੰਨ ਕੇ ਚੱਲੋ ਅਸੀਂ ਜਵਾਨੀ 'ਚ ਹਾਂ, ਜਦੋਂ ਮੈਂ ਮੰਨ ਕੇ ਚੱਲ ਪੂਰਾ ਜਦੋਂ 21, 22, 23 ਸਾਲ ਉਮਰ ਹੁੰਦੀ ਆ ਬੱਚੇ ਦੀ, ਜਾਂ ਮੰਨ ਲਾ 25 ਸਾਲ ਹੁੰਦੀ ਆ, ਉਹ ਲੈਵਲ ਹੁੰਦਾ ਨਾ ਜਿਹੜਾ, ਉਹ ਲੈਵਲ ਸਾਡਾ ਲੈਵਲ ਹੁੰਦਾ ਸੀ, ਉੱਥੇ ਅਸੀਂ ਜੱਫੇ ਪਾਉਣੇ ਹੁੰਦੇ ਹਾਂ, 7-7, 8-8, 9-9, 10-10 ਜੱਫੇ ਵੀ ਪਾਉਣੇ ਆ।
ਹਾਂਜੀ।
ਹਨਾ, ਉਹ ਲੈਵਲ ਇੱਕ ਉਹ ਲੈਵਲ ਸੀ। ਹੁਣ ਮੰਨ ਕੇ ਚੱਲ ਹੁਣ ਵਾਲੇ ਜਿਹੜੀ ਜਵਾਨੀ ਵੇਹਣਾ, 22 ਸਾਲਾਂ ਵਾਲੀ ਜਵਾਨੀ ਆ, ਹੁਣ ਉਹ ਦੋ ਦੋ ਜੱਫੇ ਪਾਉਂਦੇ ਆ, ਤਿੰਨ ਤਿੰਨ।
ਬਿਲਕੁਲ ਭਲਵਾਨ।
ਤੇ ਜੇ ਮੈਂ ਉਹਨਾਂ 'ਚ ਵੇਹਣਾ ਵੀ ਜੇ ਉਹਨਾਂ ਨੂੰ ਮੈਂ ਇਸ ਗੱਲ ਤੇ ਘੂਰਦਾ ਵੀ ਅੱਜ ਤੁਹਾਡੇ 'ਚ ਜਵਾਨੀ ਆ, ਜੇ ਤੁਸੀਂ ਜਵਾਨੀ 'ਚ ਤਿੰਨ ਤਿੰਨ, ਦੋ ਦੋ, ਤਿੰਨ ਤਿੰਨ ਜੱਫੇ ਪਾਉਂਦੇ ਜੇ, ਜਦੋਂ ਤੁਸੀਂ 34, 35 ਦੇ ਹੋਏ, ਤੁਹਾਡੀ ਤੇ ਐਵਰੇਜ ਹੀ ਨਹੀਂ ਰਹਿ ਜਾਣੀ।
ਬਿਲਕੁਲ ਭਲਵਾਨ ਜੀ।
ਹੁਣ ਮੰਗੀ ਹੋਣਾਂ ਦੀ, ਪਾਲੇ ਹੋਣਾਂ ਦੀ, ਖੁਸ਼ੀ ਹੋਣਾਂ ਦੀ ਆਪਾਂ ਜੇ ਗੱਲ ਕਰਦੇ ਆਂ, ਤਕੜੇ ਭਲਵਾਨਾਂ ਦੀ, ਵਧੀਆ ਦੀ, ਉਹਨਾਂ ਦੀ ਜਵਾਨੀ 'ਚ ਕਿੰਨੀ ਐਵਰੇਜ ਸੀ?
ਹਾਂਜੀ।
ਜਵਾਨੀ 'ਚ, ਹੁਣ ਜਵਾਨੀ 'ਚ ਪਾਲੇ ਨੂੰ ਕੋਈ ਹੱਥ ਲਾ ਕੇ ਭੱਜਦਾ ਸੀ ਜਾਂ ਖੁਸ਼ੀ ਨੂੰ ਭੱਜਦਾ ਸੀ ਜਾਂ ਮੰਗੀ ਨੂੰ ਲਾ ਕੇ ਹੱਥ ਭੱਜਦਾ ਸੀ ਕੋਈ, ਹਨਾ? ਉਹ ਜਿਹੜੇ ਲੈਵਲ ਸੀ, ਉਹਨਾਂ ਨੇ ਲੈਵਲ ਮਿਹਨਤ ਨਾਲ ਬਣਾਏ ਸੀ ਕੱਢ ਕੱਢ ਕੇ। ਹੁਣ ਜੇ ਕਾੜ੍ਹਨੀ 'ਚ ਦੁੱਧ ਰੱਖਦੇ ਆ ਤੇ ਕੱਢ ਕੱਢ ਕੇ ਕੱਢਦਾ।
ਹਾਂਜੀ।
ਇਸ ਕਰਕੇ ਪਲੇਅਰ ਨੂੰ ਕੱਢਣਾ ਚਾਹੀਦਾ, ਕੱਢ ਕੱਢ ਕੇ ਖੋਆ ਬਣੋ। ਖੋਆ ਬਣਦਾ ਨਾ ਜਦੋਂ ਬੰਦਾ ਫੇਰ। ਹੁਣ ਮੰਨ ਕੇ ਚੱਲ ਆਪਾਂ, ਮੈਂ ਤਾਂ ਇਹ ਕਹਿੰਦਾ ਵੀ ਮਿਹਨਤ ਦਾ ਨਸ਼ਾ ਰੱਖੋ। ਜਿਹਨੂੰ ਕਿਸੇ ਵੀ ਖੇਤਰ ਦੇ ਵਿੱਚ ਨਾ, ਜਿਹਨੂੰ ਮਿਹਨਤ ਦਾ ਨਸ਼ਾ ਆ ਗਿਆ ਨਾ, ਹਾਂਜੀ। ਉਹ ਬੰਦਾ ਨਹੀਂ ਮਰ ਸਕਦਾ। ਉਹ ਬੰਦੇ ਨੂੰ ਸਕਸੈਸ ਮਿਲਣੀ ਹੀ ਮਿਲਣੀ ਆ, ਜਿਹੜਾ ਬੰਦਾ ਮਿਹਨਤ ਦੀ ਰੋਟੀ ਖਾਊਗਾ।
ਬਿਲਕੁਲ ਭਲਵਾਨ ਜੀ।
ਅੱਜ ਹੋਰ ਭਲਕ ਹੋਰ, ਜਿਹਨੇ ਮਿਹਨਤ ਦੀ ਸਿੱਖਿਆ ਲੈ ਲਈ ਨਾ, ਤੇ ਉਹ ਬੰਦਾ ਕਦੀ ਨਹੀਂ ਮਰ ਸਕਦਾ। ਮੈਂ ਇੱਕੋ ਬੇਨਤੀ ਕਰਦਾ, ਇੱਕੋ ਬੇਨਤੀ ਹਰ ਕਿਸੇ ਦੇ ਖੇਤਰ ਦੇ ਵਿੱਚ ਆ, ਜੇ ਤੁਹਾਡੇ ਤੋਂ 2 ਕਿੱਲੇ ਪੈਲੀ ਆ, 3 ਕਿੱਲੇ ਪੈਲੀ ਆ, ਮੱਝਾਂ ਰੱਖੀਆਂ, ਡੇਅਰੀ ਪਾਈ ਆ, ਕੋਈ ਫਾਰਮ ਬਣਾਇਆ, ਕੁਕੜੀਆਂ ਦਾ ਬਣਾਇਆ ਜਾਂ ਹੋਰ ਕੋਈ ਬਣਾਇਆ, ਮਿਹਨਤ ਕਰੋ।
ਹਾਂਜੀ।
ਜਾਂ ਆਪਾਂ ਭਲਵਾਨ ਆ, ਕਬੱਡੀ ਖੇਡਦੇ ਆ, ਜਾਂ ਉੱਦਾਂ ਕੋਈ ਨੌਕਰੀ ਜਾਂ ਦੂਜਾ ਤੀਜਾ, ਜਦੋਂ ਤੁਸੀਂ ਮਿਹਨਤ ਕਰੋਗੇ ਨਾ, ਮਿਹਨਤ ਦੇ ਅੱਗੇ ਹਰ ਕੋਈ ਝੁਕ ਜਾਂਦਾ। ਤੇ ਇਸ ਕਰਕੇ ਮੈਂ ਨਵਿਆਂ ਬੱਚਿਆਂ ਨੂੰ ਵੀ ਇਹ ਗੱਲ ਕਹਿਣਾ, ਜਦੋਂ ਤੁਸੀਂ ਮਿਹਨਤ ਦਾ ਤੁਹਾਡੇ 'ਚ ਨਸ਼ਾ ਆ ਗਿਆ ਨਾ ਵੀ ਮਿਹਨਤ ਕਰਨੀ ਆ, ਤੇ ਫਿਰ ਵੇਖਿਓ, ਜਿਹੜਾ ਮਿਹਨਤ ਨਾਲ ਚੀਜ਼ ਕਮਾਈ ਹੁੰਦੀ ਆ ਨਾ, ਤੇ ਉਹ ਵੱਖਰੀ ਫਿਰ ਕਮਾਈ ਹੁੰਦੀ ਆ। ਤੂੰ ਦੱਸ ਇਹਦੇ 'ਚ ਕਿੱਦਾਂ ਸਾਰੀਆਂ ਗੱਲਾਂ ਹੈ?
ਸਾਰੀਆਂ ਗੱਲਾਂ ਭਲਵਾਨ ਜੀ ਬਹੁਤ ਵਧੀਆ। ਜਿਹੜੀ ਮਿਹਨਤ ਵਾਲੀ ਚੀਜ਼ ਹੈ ਨਾ, ਉਹਦਾ ਜਿਹੜਾ ਨਜ਼ਾਰਾ ਹੁੰਦਾ।
ਹੁਣ ਮੈਨੂੰ ਕਈ ਵਾਰ ਮੰਨ ਕੇ ਚੱਲ ਲੋਕਾਂ ਨੂੰ ਇਹ ਚੀਜ਼ ਵੇਂਹਦੀ ਦਿਸਦੀ ਹੋਊਗੀ ਵੀ ਭਲਵਾਨ ਰੂਬੀਕੋਨ ਤੇ ਜਾਂਦੇ ਈ।
ਹਾਂਜੀ।
ਹਨਾ? ਰੂਬੀਕੋਨ ਦਾ ਸਫ਼ਰ ਦਾ ਨਹੀਂ ਪਤਾ ਕਿੰਨਾ ਮੈਂ ਸਫ਼ਰ ਔਖਾ ਉੱਥੋਂ ਤੱਕ ਗਿਆ ਵਾਂ।
ਹਾਂਜੀ।
ਮੈਨੂੰ ਅਜੇ ਯਾਦ ਆ ਕਿ ਸਾਈਕਲ ਨਹੀਂ ਹੁੰਦਾ ਕਈ ਵਾਰ, ਸਾਈਕਲ ਘਰ 'ਚ ਦੋ ਹੁੰਦੇ ਸੀ, ਕਈ ਵਾਰ ਬਾਪੂ ਲੈ ਗਿਆ, ਕਈ ਵਾਰ ਦੂਜੇ ਘਰ ਦੇ ਲੈ ਗਏ, ਤੇ ਮੰਨ ਕੇ ਚੱਲ ਕਈ ਵਾਰ ਮੇਰਾ ਸਾਈਕਲ ਖਰਾਬ ਹੋ ਜਾਣਾ ਤਾਂ ਤੁਰ ਕੇ ਵੀ ਸੁਰ ਸਿੰਘ ਜਾਂਦਾ ਰਿਹਾ, ਮਿਹਨਤ ਕਰ।
ਮਿਹਨਤੀ ਹੈ।
ਜੇ ਅੱਜ ਉਹ ਚੀਜ਼ ਤੇ ਬੈਠੇ ਆ ਨਾ, ਤੇ ਮਿਹਨਤ, ਇੱਕ ਮਿਹਨਤ ਲਾਓ, ਇੱਕ ਰੱਬ ਦਾ ਘਰ ਨਾ ਭੁੱਲੋ।
ਹਾਂਜੀ, ਬਿਲਕੁਲ।
ਮੈਂ ਇਹੀ ਗੱਲ ਕਹਿਣਾ ਨਾ, ਮਿਹਨਤ ਤੇ ਮਿਹਨਤ ਮੇਰੀ ਰਹਿਮਤ ਤੇਰੀ। ਮਿਹਨਤ ਕਰੋਗੇ ਤੇ ਰਹਿਮਤ ਮਾਲਕ ਨੇ ਕਰਨੀ ਕਰਨੀ ਆ। ਗੁਰੂ ਦਾ ਘਰ ਨਾ ਛੱਡੋ। ਮਹਾਰਾਜ ਨੂੰ ਜੇ ਮੰਨਦੇ ਆ ਨਾ, ਉਹਦਾ ਘਰ ਨਾ ਛੱਡੋ ਤੇ ਸਕਸੈਸ ਤੁਹਾਡੇ ਕਦਮਾਂ 'ਚ ਹੀ ਆਊਗੀ।
ਹਾਂਜੀ।
ਤੇ ਜੇ ਆਪਾਂ ਕਹਿੰਦੇ ਵੀ ਆਪਾਂ ਨੂੰ ਕਰਨਾ ਨਾ ਕੱਖ ਪਵੇ, ਮਿਹਨਤ ਨਾ ਕਰਨੀ ਸ਼ਾਰਟਕਟ ਮਿਲ ਜੇ, ਉਹ ਨਹੀਂ।
ਸ਼ਾਰਟਕਟ ਮਿਲ ਜੇ ਕੋਈ।
ਗੁਰੂਆ, ਕਿਤੇ ਤੜਕੇ ਜਦੋਂ ਬਾਬਾ ਬੋਲਦਾ, ਬੰਦੇ ਦੇ ਦਿਮਾਗ 'ਚ ਇਹ ਚੀਜ਼ ਹੋਵੇ, ਇਹ ਥੋੜ੍ਹੀ ਹੁਣ ਮੈਂ ਰੀਲਾਂ ਹੀ ਵੇਖੀ ਜਾਣੀਆਂ, ਰੀਲਾਂ ਹੀ ਵੇਖੀ ਜਾਣੀਆਂ, ਵੀ ਸਾਰੀ ਦਿਹਾੜੀ ਲੱਗਾ, ਰਾਤ ਨੂੰ 12 ਵੱਜ ਗਏ ਰੀਲਾਂ ਵੇਖਣ ਦਿਆਂ, ਦਿਨੇ ਉੱਠਿਆ ਨਾ ਜਾਵੇ। ਨਾ, ਟਾਈਮ ਟੇਬਲ ਬਣਾਓ। ਫੋਨ ਵੇਖਣਾ, ਫੋਨ ਵੀ ਇੰਨੇ ਵਜੇ ਤੱਕ ਵੇਖਣਾ ਤੇ ਰੱਖ ਦੇਣਾ। ਉਸ ਤੋਂ ਬਾਅਦ ਚ ਤੁਹਾਡੇ ਦਿਮਾਗ 'ਚ ਇਹ ਕੀੜਾ ਘੁੰਮਦਾ ਰਵੇ, ਦਿਨੇ ਉੱਠ ਕੇ ਮਿਹਨਤ ਕਰਨੀ ਆ। ਜੇ ਤੁਸੀਂ ਸੱਚੀ ਨੀਤ ਨਾਲ ਮਿਹਨਤ ਕੀਤੀ ਹੋਊਗੀ ਨਾ, ਤੁਹਾਨੂੰ ਨਾ ਮਿਲੂਗੀ, ਤੁਹਾਡੇ ਪੁੱਤ ਨੂੰ ਮਿਲੂਗੀ, ਪੁੱਤ ਨੂੰ ਨਾ ਮਿਲੂਗੀ, ਪੋਤਰੇ ਨੂੰ ਜ਼ਰੂਰ ਮਿਹਨਤ ਮਿਲੂਗੀ, ਜੇ ਸੱਚੀ ਨੀਤ ਨਾਲ ਮਿਹਨਤ ਕੀਤੀ ਹੋਊਗੀ। ਤੇ ਤੀਜੀ ਪੀੜ੍ਹੀ ਜਾਂਦੀ ਨਹੀਂ, ਵਾਰਾ ਨਹੀਂ ਜਾਂਦੀ ਮਿਹਨਤ। ਜਦੋਂ ਆਪਾਂ ਮਿਹਨਤ ਨਹੀਂ ਕਰਦੇ ਤੇ ਫਿਰ ਮਿਹਨਤ ਨੇ ਕੀ ਕਰਨਾ? ਸੱਚੀ ਨੀਤ ਨਾਲ ਮਿਹਨਤ ਕਰੋ। ਤੇ ਬੰਦਾ ਜੇ ਮੰਨ ਕੇ ਚੱਲੋ, ਜਦੋਂ ਬਾਬਾ ਬੋਲਦਾ ਤੜਕੇ 3 ਵਜੇ ਬਾਬਾ ਉੱਠਦਾ ਜਾਂ 2 ਵਜੇ ਉੱਠਦਾ, ਗੁਰੂ ਗ੍ਰੰਥ ਸਾਹਿਬ ਪੜ੍ਹਦਾ ਬਾਬਾ, ਉਦੋਂ ਉੱਠ ਕੇ ਰੁਮਾਲੀ ਲਾ ਕੇ ਭਲਵਾਨ ਨੇ ਰੱਬ ਦਾ ਨਮਸਕਾਰ ਕਰਕੇ, ਰੱਬਾ ਤੂੰ ਮੈਨੂੰ ਦੁਨੀਆ ਤੇ ਘਲਾਇਆ, ਜੋ ਮੇਰੇ ਡ੍ਰੀਮ ਆ, ਜੋ ਮੈਂ ਸੋਚਦਾ ਉਹ ਪੂਰੇ ਕਰ। ਕਿਉਂ ਨਾ ਮਾਲਕ ਪੂਰਾ ਕਰੂਗਾ? ਆਪਾਂ ਉੱਠਦੇ 10 ਵਜੇ ਆ, ਪਾਈ ਕਿੱਟ 'ਚ ਦੂਜਾ ਸਮਾਨ ਤੇ ਚੱਲ ਜਿਮ ਚੱਲ ਗਏ। ਉੱਥੇ ਗੱਲਾਂ ਗੁੱਲਾਂ ਭੋਰ ਕੇ ਲੋਕਾਂ ਨਾਲ ਵੀਡੀਓ ਵੂਡੀਓ ਬਣਾ ਕੇ ਬਸ ਆ ਗਏ। ਚਲੋ ਵੀਡੀਓ ਵੀ ਬਣਾਓ, ਸਾਰਾ ਕੁਝ ਬਣਾਓ। ਪੁਰਾਣੇ ਪਲੇਅਰ ਕਹਿੰਦੇ ਹੁੰਦੇ ਸੀ, ਮਿਹਨਤ ਚੋਰੀ, ਖੁਰਾਕ ਚੋਰੀ। ਜੇ ਕਹਿੰਦੇ ਹੁੰਦੇ ਮਿਹਨਤ ਮੰਨ ਕੇ ਚੱਲ ਡੰਡੇ ਨਾਲ ਲਾਉਣੀ ਹੈ ਤੇ ਖੁਰਾਕ ਵੀ ਡੰਡੇ ਨਾਲ। ਹਾਂਜੀ। ਤੇ ਫਿਰ ਮੱਲ ਬਣਦਾ ਏ। ਹੁਣ ਤੇ ਮੱਲਾਂ ਵਾਲੀਆਂ ਗੱਲਾਂ ਹੀ ਨਹੀਂ ਰਹੀਆਂ। ਤੇ ਬਾਕੀ ਹੁਣ ਜਿੱਦਾਂ ਦਾ ਬੰਦੇ ਹੋ ਗਏ, ਉਦਾਂ ਦਾ ਹੀ ਹੁਣ ਸਿਸਟਮ ਹੋ ਗਿਆ। ਪੁਰਾਣੇ ਪਲੇਅਰਾਂ ਦੇ ਐਡੇ ਐਡੇ ਢਿੱਡ ਹੁੰਦੇ, ਜੁੱਸੇ ਕਿੱਡੇ ਕਿੱਡੇ ਹੁੰਦੇ ਸੀ, ਹੈਂ। ਹੁਣ ਤੂੰ ਮੈਨੂੰ ਗੱਲ ਦੱਸ, ਕਬੱਡੀ ਦੇ ਵਿੱਚ ਹੁਣ ਮੰਨ ਕੇ ਚੱਲ ਕਿ ਮੇਰਾ 1 ਕੁਇੰਟਲ 15-20 ਕਿਲੋ ਭਾਰ ਆ, ਤੇ ਐਡਾ ਜਾਫੀ ਹੁਣ ਜੇ ਗਾਂਹ ਆਪਣੇ ਮਾਝੇ 'ਚ ਕੋਈ ਉੱਠੂਗਾ ਤੇ ਫੇਰ ਹੀ ਆ।
ਬਹੁਤ ਦੁਰਲਭ ਆ ਭਲਵਾਨ ਜੀ, ਚੀਜ਼, ਹਾਂ।
ਹੁਣ ਮੰਨ ਕੇ ਚੱਲ ਭਾਰ, ਹੁਣ ਮਾਲਵੇ ਦੀ ਕਬੱਡੀ ਕੀ ਰਹਿ ਗਈ ਆ? ਮਾਲਵੇ ਦੀ ਕਬੱਡੀ ਹੁਣ ਮੈਂ ਤੈਨੂੰ ਦੱਸਾਂ ਵੀ ਰਹਿ ਗਈ ਉਹ 80 ਕਿਲੋ ਦੇ ਵਿੱਚ ਵਿੱਚ, 80, 100 ਦਾ ਕੋਈ ਟਾਵਾਂ ਹੀ ਪਲੇਅਰ ਆ ਮਾਲਵੇ 'ਚ। ਤੁਸੀਂ ਦੱਸਦੇ ਵੀ 100 ਤੋਂ ਬਾਹਰ ਹੈਗਾ ਕੋਈ ਤੇ। ਤੇ ਆਪਣੇ ਮਾਝੇ 'ਚ ਫਿਰ ਵੀ ਮੈਂ ਨਾ ਮਹਾਰਾਜ ਦੀ ਕਿਰਪਾ ਵਾ ਕਿ ਆਪਾਂ 100-100 ਕਿਲੋ ਦੇ ਹੈਗੇ ਆ ਜੇ ਬੈਠੇ ਆ, ਤੇ ਜੇ ਗਾਂਹ ਵੀ ਆਪਣੇ ਮਾਝੇ 'ਚੋਂ ਨਿਕਲਦੇ ਤੇ ਥੋੜ੍ਹੇ ਬਹੁਤੇ ਨਿਕਲਦੇ ਆ। ਤੇ ਤੂੰ ਦੱਸ ਵੀ ਕਿਹੜੇ ਪਲੇਅਰ ਰਹਿ ਗਏ ਆ ਵੀ 100 ਤੋਂ ਬਾਹਰ ਆ? ਉਹ ਟਰਬੋ ਇੰਜਣ ਆਈ ਜਾਂਦੇ ਆ, ਸਪੀਡੀ ਆਈ ਜਾਂਦੇ ਆ।
ਹਾਂਜੀ, ਸਪੀਡੀ ਬਹੁਤ ਆ ਗਏ।
ਤੇ ਜਿਹੜਾ ਸਪੀਡੀ ਆਊਗਾ ਤੇ ਸਪੀਡੀ ਦੀ ਕਬੱਡੀ ਵੀ ਓਨਾ ਕੁ ਚਿਰ ਹੀ ਆ।
ਬਾਕੀ ਇਹ ਆ ਕਿ ਜੁੱਸਾ ਬਣਾ ਕੇ 5-7 ਸਾਲ ਗਾਲ ਕੇ, ਗਾਲ ਕੇ ਨਾ, ਜਿਹਨਾਂ ਨੂੰ ਕਹਿੰਦੇ ਵੀ ਪੂਰਾ ਤਪ ਤਪ ਕੇ ਫੇਰ ਆਓ ਗਰਾਊਂਡ 'ਚ, ਫਿਰ ਦੋ ਦਹਾਕੇ ਤੇ ਖੇਡ ਕੇ ਜਾਓ, ਦੁਨੀਆ ਯਾਦ ਰੱਖੇ। ਆਹ 2-4 ਸਾਲ ਤਿੱਤਰ ਉਡਾਰੀਆਂ ਜਿਹੀਆਂ ਮਾਰ ਕੇ ਕੋਈ ਨਹੀਂ ਯਾਦ ਰੱਖਦਾ। ਯਾਦ ਉਹਨਾਂ ਨੂੰ ਰੱਖਦੇ ਆ ਜਿਨ੍ਹਾਂ ਕੁਝ ਕੀਤਾ ਹੁੰਦਾ ਵੱਖਰਾ। ਤੇ ਜ਼ਿੰਦਗੀ 'ਚ ਇਹ ਨਹੀਂ ਸੋਚਣਾ ਕਿ ਹੁਣ ਜਿਹੜਾ ਸ਼ਾਰਟਕਟ ਰਾਹ ਅਪਣਾਉਂਦੇ ਆ, ਜੇ ਅੱਜ ਮੇਰੇ ਤੋਂ ਜੱਫਾ ਨਹੀਂ ਪਿਆ ਤੇ ਫਲਾਨੇ ਨੂੰ ਫੋਨ ਲਾ ਲੈਣਾ, ਯਾਰ ਗੱਲ ਨਹੀਂ ਬਣੀ, ਹੁਣ ਇਦਾਂ ਕਰਦੇ ਆ, ਉਦਾਂ ਕਰਦੇ ਆ। ਇਹ ਚੀਜ਼ਾਂ ਦਿਮਾਗ 'ਚੋਂ ਕੱਢੋ। ਜੇ ਮੰਨ ਲਓ ਜੱਫਾ ਨਹੀਂ ਨਾ ਲੱਗਾ, ਆਪਦੀ ਮਿਹਨਤ ਵਧਾਓ। ਜੇ ਰੇਡਾਂ ਨਹੀਂ ਪਈਆਂ, ਆਪਦੀ ਮਿਹਨਤ ਵਧਾਓ। ਜਿਹੜਾ ਤੁਹਾਡੇ 'ਚ ਦਿਮਾਗ 'ਚ ਕੀੜਾ ਨਾ ਆਸੇ-ਪਾਸੇ ਜਾਣ ਵਾਲਾ, ਨਹੀਂ ਯਾਰ, ਉਹ ਜਿਹੜਾ ਦਿੱਤੀ ਚੀਜ਼ ਤੂੰ ਉਹਦੇ 'ਚ ਇਦਾਂ ਵਾ, ਫਲਾਣ ਆ, ਅਸਰ ਨਹੀਂ ਹੈਗਾ, ਉਹ ਨਹੀਂ ਚੀਜ਼ਾਂ ਗਈਆਂ, ਦਿਮਾਗ 'ਚੋਂ ਕੱਢੋ, ਕੁਛ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ। ਜਿਹੜਾ ਤੁਹਾਡੇ 'ਚ ਜਜ਼ਬਾਤ ਚਾਹੀਦੇ ਆ ਬੰਦੇ 'ਚ ਅੰਦਰ ਕੁਝ ਕਰਨ ਦੇ। ਜਦੋਂ ਤੁਸੀਂ ਮਿਹਨਤ ਕਰੋਗੇ ਨਾ, ਉੱਠੋਗੇ ਤੜਕੇ, ਰੱਬ ਦਾ ਨਾਂ ਲਓਗੇ, ਤੇ ਫਲ ਘੁੰਮ ਘੁਮਾ ਕੇ ਜਿੱਥੇ ਮਰਜ਼ੀ ਆ ਜਾਓ, ਫਲ ਵਾਹਿਗੁਰੂ ਨੇ ਹੀ ਲਾਉਣਾ ਵਾ। ਜੇ ਤੁਹਾਨੂੰ ਪਛਾਣ ਦੇਣੀ ਆ ਨਾ, ਉਹ ਵਾਹਿਗੁਰੂ ਨੇ ਹੀ ਦੇਣੀ ਆ। ਜੇ ਤੁਸੀਂ ਤੜਕੇ ਉੱਠ ਕੇ ਮਿਹਨਤ ਲਾਓਗੇ ਨਾ, ਤੇ ਮਿਹਨਤ ਲਾ ਕੇ ਤੜਕੇ ਉੱਠ ਕੇ ਜਦੋਂ ਰੱਬ ਦਾ ਨਾਂ ਲਓਗੇ, ਤੇ ਮੁੜਕਾ ਤੁਹਾਡਾ ਜਦੋਂ ਧਰਤੀ ਤੇ ਡੁੱਲੂਗਾ, ਤੇ ਫਿਰ ਵੇਖ, ਇੱਕ ਡੰਡ ਮਾਰੋ, ਨਾਲ ਕਹੋ, "ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ", ਤੇ ਕਿਉਂ ਨਾ ਤਗੜੇ ਹੋਵੋਗੇ? ਆਪਾਂ ਕਰਨੇ ਨਹੀਂ ਚਾਹੁੰਦੇ। ਆਪਾਂ ਦੋ ਕੁ ਦਿਨ ਕੌਡੀਆਂ ਪਾ ਕੇ ਤੇ ਆਪਣੀਆਂ ਬਾਹਾਂ ਇੱਥੇ ਹੋ ਜਾਂਦੀਆਂ, ਤੇ ਆਪਾਂ ਜਿਹੜੀ ਸੰਗਤ ਹੁੰਦੀ ਉਹਨੂੰ ਨਹੀਂ ਕਮਾਉਂਦੇ। ਆਪਾਂ ਕਹਿੰਦੇ ਫੰਨੇ ਖਾਂ ਬਣ ਗਏ ਆ। ਇਹ ਚੀਜ਼ਾਂ ਕੱਢੋ ਵਿੱਚੋਂ ਪਹਿਲੋਂ ਆਪਦੇ ਚੋਂ। ਫੇਰ ਨਿਮਰਤਾ, ਨਿਮਰਤਾ, ਜਿੰਨੀ ਭਲਵਾਨ 'ਚ ਨਿਮਰਤਾ ਹੋਊਗੀ ਨਾ, ਓਨਾ ਸਕਸੈਸ ਹੋਊਗਾ। ਨਿਮਰਤਾ ਲਿਆਓ ਭਲਵਾਨ 'ਚ।